ਅੱਜ ਅਸੀਂ ਚੱਲੇ ਆ ਉਹ ਜਗ੍ਹਾ ਦੇ ਉੱਤੇ ਜਿਹੜੇ ਇਨਸਾਨ ਦਾ ਨਾਮ ਅੱਜ ਵੀ ਸਿੱਖਾਂ ਦੇ ਦਿਲਾਂ ਤੇ ਰਾਜ ਕਰਦਾ, ਕਿਉਂਕਿ ਉਹਦਾ ਜਿਹੜਾ ਸ਼ਹਿਰ ਆ ਉਹ ਇੰਨਾ ਜ਼ਿਆਦਾ ਪੁਰਾਤਨ ਆ ਜਾਂ ਇੰਨਾ ਕਿ ਜ਼ਿਆਦਾ ਇਤਿਹਾਸਕ ਹੈ ਕਿ ਅੱਜ ਵੀ ਲੋਕ ਉਹਨੂੰ ਪੂਜਦੇ ਆ। ਤੋ ਸਵਾਗਤ ਹੈ ਤੁਹਾਡਾ ਅੱਜ ਦੇ ਬਲੌਗ ਦੇ ਵਿੱਚ। ਅਸੀਂ ਗੱਲ ਕਰ ਰਹੇ ਹਾਂ ਸ਼ਹਿਰ ਮਲੇਰਕੋਟਲਾ ਜਾਂ ਜ਼ਿਲ੍ਹਾ ਮਲੇਰਕੋਟਲਾ ਵੀ ਆਪਾਂ ਕਹਿ ਸਕਦੇ ਹਾਂ, ਕਿਉਂਕਿ ਜਿਹੜਾ ਮਲੇਰਕੋਟਲਾ ਸ਼ਹਿਰ ਹੈ ਉਹ ਇਤਿਹਾਸਕ ਚੀਜ਼ਾਂ ਦੇ ਨਾਲ ਜਾਂ ਪੁਰਾਤਨ ਸਥਾਨਾਂ ਦੇ ਨਾਲ ਉਹ ਸ਼ਹਿਰ ਭਰਿਆ ਪਿਆ। ਸੋ ਮੌਸਮ ਵੀ ਖਰਾਬ ਆ ਅੱਜ ਤੇ ਜਾਣਾ ਵੀ ਜ਼ਰੂਰੀ ਆ, ਕਿਉਂਕਿ ਜਿਹੜਾ ਸਾਡਾ ਪਰਿਵਾਰ ਹੈ, YouTube ਪਰਿਵਾਰ ਹੈ, Facebook ਪਰਿਵਾਰ ਹੈ, ਉਹ ਦਿਨ ਬ ਦਿਨ ਵੱਧਦਾ ਜਾ ਰਿਹਾ ਹੈ ਤੇ ਜਿਹੜੇ ਚੰਗੀਆਂ ਚੀਜ਼ਾਂ ਦੇਖਣ ਵਾਲੇ ਸਰੋਤੇ ਆ ਉਹ ਸਾਡੀ ਉਡੀਕ ਕਰਦੇ ਆ, ਕਿਉਂਕਿ ਕਿਸੇ ਕਾਰਨ ਕਰਕੇ 2-3 ਦਿਨ ਪਹਿਲਾਂ ਜਿਹੜੀ ਵੀਡੀਓ ਆ ਉਹ ਅਸੀਂ ਨਹੀਂ ਪਾਈ। ਪਰ ਤੁਸੀਂ ਦੇਖ ਸਕਦੇ ਹੋ ਕਿ ਮੀਂਹ ਦੇ ਵਿੱਚ ਵੀ ਸਾਨੂੰ ਜਾਣਾ ਪੈ ਰਿਹਾ ਹੈ।
ਤੇ ਅੱਜ ਜਿਹੜੀ ਚੀਜ਼ ਤੁਹਾਨੂੰ ਅਸੀਂ ਦਿਖਾਵਾਂਗੇ ਜਾਂ ਜਿਹੜੇ ਇਤਿਹਾਸਕ ਥਾਵਾਂ ਦੇ ਤੁਹਾਨੂੰ ਅਸੀਂ ਦਰਸ਼ਨ ਕਰਾਵਾਂਗੇ ਦਰਸ਼ਕੋ, ਉਹ ਇੰਨੀਆਂ ਕੁ ਘੈਂਟ ਚੀਜ਼ਾਂ ਨੇ, ਵੀਡੀਓ ਦੇ ਨਾਲ ਬਣੇ ਰਹੋ ਸਾਡੇ ਬਲੌਗ ਦੇ ਨਾਲ। ਵੀਡੀਓ ਸਕਿਪ ਕਰੋਗੇ ਤਾਂ ਦੇਖਣ ਕੰਨੀ ਰਹਿ ਜਾਓਗੇ, ਕਿਉਂਕਿ ਇੰਨੀਆਂ ਘੈਂਟ ਉਹ ਚੀਜ਼ਾਂ ਨੇਗੀਆਂ ਤੇ ਅਸੀਂ ਮਿਹਨਤ ਤੁਹਾਡੇ ਲਈ ਕਰ ਰਹੇ ਹਾਂ, ਕਿਉਂਕਿ ਤੁਸੀਂ ਸਾਨੂੰ ਪਿਆਰ ਦੇ ਰਹੇ ਹੋ ਇਸ ਕਰਕੇ। ਤੇ ਨਹੀਂ ਤਾਂ ਸਾਡਾ ਵੀ ਦਿਲ ਕਰਦਾ ਵੀ ਮੀਂਹ ਪਈ ਜਾਂਦਾ ਹੈ ਤੇ ਆਪਦੇ ਘਰੇ ਬਹਿ ਜਾਈਏ, ਕੋਈ ਗੱਲ ਨਹੀਂ। ਤੇ ਤੁਹਾਡਾ ਪਿਆਰ ਦੇਖਦਿਆਂ ਹੋਇਆਂ ਨਾ ਅਸੀਂ ਅੱਜ ਮੀਂਹ ਦੇ ਵਿੱਚ ਹੀ ਚੱਲ ਪਏ ਹਾਂ। ਤੇ ਵੀਡੀਓ ਨਾਲ ਬਣੇ ਰਹੋ, ਸਕਿਪ ਨਾ ਕਰਿਓ ਵੀਰ ਬਣ ਕੇ।
ਪਹੁੰਚ ਚੁੱਕੇ ਹਾਂ ਮਲੇਰਕੋਟਲੇ। ਜਿਵੇਂ ਆਪਾਂ ਪਿੱਛੇ ਗੱਲ ਕਰਦੇ ਸੀਗੇ ਕਿ ਅੱਜ ਆਪਾਂ ਮਲੇਰਕੋਟਲੇ ਜਾ ਰਹੇ ਹਾਂ ਤੇ ਇੱਥੇ ਵੈਸੇ ਤਾਂ ਇਹ ਬਹੁਤ ਪੁਰਾਣਾ ਇਤਿਹਾਸਕ ਜਿਹੜਾ ਹੈਗਾ ਸਥਾਨ ਹੈ, ਇੱਥੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਪੁਰਾਤਨ ਨੇ, ਪਰ ਉਹਨਾਂ ਵਿੱਚੋਂ ਇੱਕ ਜਿੱਥੇ ਅੱਜ ਆਪਾਂ ਜਾ ਰਹੇ ਹਾਂ। ਅਸੀਂ ਪਹੁੰਚ ਚੁੱਕੇ ਹਾਂ ਸ਼ਾਹੀ ਮਕਬਰਾ, ਪਰ ਮਕਬਰਾ ਅੱਜ ਬੰਦ ਪਿਆ ਹੈ। ਤੇ ਕਿਵੇਂ ਖੁੱਲੂਗਾ ਵੀਰੇ ਇਹ, ਕਿੰਨੇ ਵਜੇ ਖੁੱਲੂਗਾ?
ਬਾਈ ਇਹ ਖੁੱਲ੍ਹਣ ਦਾ ਐ ਨਹੀਂ ਹੁੰਦਾ, ਮਤਲਬ ਕਿ ਖੁਲਵਾਉਣਾ ਪੈਂਦਾ, ਇਹ ਨਹੀਂ ਤਾਂ ਇੱਕ ਬੰਦਾ ਨਸ਼ੇੜੀ ਨਸ਼ੂੜੀ ਅੰਦਰ ਵੜ ਜਾਂਦੇ ਨੇ। ਇਸ ਕਾਰਨ ਮਤਲਬ ਕਿ ਬੰਦ ਰਹਿੰਦਾ ਤੇ ਉੱਥੇ ਨਾ ਉਹ ਘਰ ਹੈ ਜਿਹੜੇ ਵਾਲੀ ਵਾਰਸ ਨੇ, ਉਹਨਾਂ ਤੋਂ ਚਾਬੀ ਲੈ ਕੇ ਖੁਲਵਾ।
ਠੀਕ ਹੈ, ਗੱਲ ਸਹੀ ਹੈ। ਠੀਕ ਹੈ, ਓਕੇ, ਧੰਨਵਾਦ ਵੀਰੇ।
ਹਾਂਜੀ, ਅਸੀਂ ਪਹੁੰਚੇ ਸੀਗੇ ਮਕਬਰੇ ਤੇ ਅੰਦਰ ਚੱਲ ਕੇ ਤੁਹਾਨੂੰ ਇਹ ਜਗ੍ਹਾ ਤੇ ਕਰਾਉਣੇ ਆ ਦਰਸ਼ਨ, ਕਿਉਂਕਿ ਪਹਿਲਾਂ ਨਾ ਲੌਕ ਲੱਗਿਆ ਹੋਇਆ ਸੀਗਾ ਤੇ ਦੋ ਤਿੰਨ ਥਾਈਂ ਤੋਂ ਫਿਰ ਅਸੀਂ ਪਤਾ ਕੀਤਾ ਤੇ ਫਿਰ ਆ ਨਾਲ ਹੀ ਦੁਕਾਨ ਹੈ ਵੀਰਾਂ ਕੋਲੇ, ਚਾਬੀ ਇਹਨਾਂ ਕੋਲੇ ਸੀਗੀ, ਫਿਰ ਇਹਨਾਂ ਨੇ ਸਾਨੂੰ ਚਾਬੀ ਦਿੱਤੀ ਤੇ ਜਿੰਦਾ ਖੋਲ੍ਹ ਕੇ ਆਪਾਂ ਅੰਦਰ ਆ ਚੁੱਕੇ ਆ। ਇੱਥੇ ਤੁਹਾਨੂੰ ਸ਼ਾਹੀ ਮਕਬਰੇ ਨੇ ਜਿਹੜੇ ਸੂਫੀ ਫਕੀਰਾਂ ਦੇ ਜਾਂ ਇੱਥੋਂ ਦੇ ਜੋ ਨਵਾਬ ਹੋਏ ਨੇ ਪੁਰਾਣੇ ਤੋਂ ਪੁਰਾਣਾ ਇਤਿਹਾਸ ਇੱਥੇ ਐਂ ਕਹਿ ਲਓ ਵੀ ਇੱਥੇ ਇਹ ਤੁਸੀਂ ਜਿਹੜੇ ਮਕਬਰੇ ਦੇਖੋਗੇ ਤੇ ਇਹਨਾਂ ਦੇ ਤੁਹਾਨੂੰ ਇੱਕ ਇੱਕ ਚੀਜ਼ ਦੇ ਦਰਸ਼ਨ ਕਰਾਵਾਂਗੇ, ਇੱਕ ਇੱਕ ਚੀਜ਼ ਦਿਖਾਵਾਂਗੇ।
ਇੱਕ ਵਾਰੀ ਵੀ ਵਿਊ ਚੈੱਕ ਕਰੋ ਤੁਸੀਂ, ਕਿੰਨਾ ਵਧੀਆ ਵਿਊ ਆ, ਕਿਉਂਕਿ ਜਿਹੜੀਆਂ ਪੁਰਾਤਨ ਚੀਜ਼ਾਂ ਨੇ ਉਹਨਾਂ ਨੂੰ ਦੇਖਣ ਦਾ ਇੱਕ ਅਲੱਗ ਹੀ ਮਜ਼ਾ ਹੁੰਦਾ। ਤੇ ਅਸੀਂ ਵੈਸੇ ਇੱਕ ਸਾਡਾ ਵੀਰ ਸਾਡੇ ਨਾਲ ਇੱਥੇ ਜੁੜਿਆ ਸੀਗਾ ਮਲੇਰਕੋਟਲੇ ਤੋਂ ਹੀ, ਤੇ ਉਹਨੂੰ ਅਸੀਂ ਇੱਥੇ ਲੈ ਕੇ ਆਏ ਹਾਂ। ਵੈਸੇ ਸਾਨੂੰ ਉਹਨਾਂ ਪ੍ਰੋਪਰ ਗਿਆਨ ਨਹੀਂ ਹੈਗਾ ਕਿ ਕਿਹੜਾ ਮਕਬਰਾ ਕਿਹੜੇ ਭਾਈ ਸਾਹਿਬ ਦਾ, ਕਿਹੜਾ ਮਕਬਰਾ ਕਿਹੜੇ ਭਾਈ ਸਾਹਿਬ ਦਾ, ਤੇ ਆਪਾਂ ਤੁਹਾਨੂੰ ਉਹਨਾਂ ਦੇ ਰੂਬਰੂ ਕਰਵਾਵਾਂਗੇ ਤੇ ਆਪਾਂ ਨੂੰ ਇੱਕ ਇੱਕ ਮਕਬਰੇ ਬਾਰੇ ਪ੍ਰੋਪਰ ਗਾਈਡ ਕਰਨਗੇ, ਦੱਸਣਗੇ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਵਧੀਆ ਸੁਚੱਜੇ ਢੰਗ ਦੇ ਨਾਲ, ਚਾਹੇ ਕਹ ਲਓ ਵੀ ਕਿੰਨੀ ਵਧੀਆ ਬਿਲਡਿੰਗ ਅੱਜ ਵੀ ਮੌਜੂਦ ਨੇ ਜਿਹੜੀਆਂ ਪੁਰਾਣੇ ਮਕਬਰੇ ਬਣੇ ਹੋਏ ਆ।
ਤੇਰੇ ਕੋਲ ਮਾਈਕ ਨਹੀਂ ਹੈਗਾ।
ਇਹ ਨੇ ਉਹ ਵੀਰ ਜਿਹੜੇ ਆਪਾਂ ਨੂੰ ਮਿਲੇ ਆ ਤੇ ਇਹਨਾਂ ਦੇ ਨਾਲ ਆਪਾਂ ਤੁਹਾਨੂੰ ਕਰਵਾਉਣੇ ਆ ਗੱਲਬਾਤ, ਤੇ ਇਹ ਆਪਾਂ ਨੂੰ ਹਰ ਇੱਕ ਮਕਬਰੇ ਜਾਣਕਾਰੀ ਦੇਣਗੇ।
ਹਾਂਜੀ, ਤੁਹਾਡਾ ਨਾਮ?
ਤੇ
ਮੁਹੰਮਦ
ਮੇਰਾ ਨਾਮ ਹੈ ਜੀ ਮੁਹੰਮਦ ਅਖਤਰ।
ਅਖਤਰ।
ਆਪਣੀ ਸ਼ਾਹੀ ਕਬਰਸਤਾਨ ਦੇ ਨਾਲ ਸ਼ਾਪ ਹੈ ਫਾਈਨ ਫਰਨੀਚਰ ਦੇ ਨਾਮ ਤੇ।
ਹਾਂਜੀ, ਸ਼ਾਹੀ ਜਿਹੜੀ ਮਕਬਰੇ ਨੇ, ਸ਼ਾਹੀ ਕਬਰਾਂ ਨੇ ਜਿਹੜੀਆਂ, ਉਹਨਾਂ ਦੇ ਤੁਹਾਨੂੰ ਕਰਾਉਣੇ ਆ ਹੁਣ ਅਸੀਂ ਦਰਸ਼ਨ। ਤੇ ਪਹਿਲਾਂ ਆਪਾਂ ਚੱਲਦੇ ਆਂਗੇ, ਉੱਪਰ ਦੀ ਜਾਣਾ ਪਊ ਨਾ, ਅੱਗੇ ਅੱਗੇ ਆਈ ਚਲੋ ਤੁਸੀਂ ਕੋਈ ਨਾ।
ਉੱਪਰ ਜਾ ਸਕਦੇ ਆ ਮੈਂ, ਕੋਈ ਚੱਕਰ ਤਾਂ ਨਹੀਂ?
ਹਾਂਜੀ ਹਾਂਜੀ, ਬਿਲਕੁਲ ਜਾ ਸਕਦੇ ਹਾਂ।
ਹਾਂਜੀ, ਤੇ ਪਹਿਲਾਂ ਆਪਾਂ ਸ਼ੇਖ ਮੁਹੰਮਦ ਸਾਹਿਬ ਦਾ ਜਿਹੜਾ ਮਕਬਰਾ ਹੈਗਾ, ਉਹਦੇ ਤੁਹਾਨੂੰ ਅਸੀਂ ਦਰਸ਼ਨ ਕਰਾਵਾਂਗੇ।
ਹਾਂਜੀ ਹਾਂਜੀ।
ਜਿਹੜੇ ਸ਼ੇਖ ਮੁਹੰਮਦ ਸਾਹਿਬ ਆ, ਇਹ ਉਹੀ ਸੀ ਨਾ ਨਵਾਬ ਜਿਹੜੇ ਮੁਹੰਮਦ ਸਾਹਿਬ ਨੇ, ਜਿਨ੍ਹਾਂ ਸ਼ੇਖ ਸਾਹਿਬ ਨੇ ਹਾ ਦਾ ਨਾਅਰਾ ਮਾਰਿਆ ਸੀਗਾ।
ਹਾਂਜੀ ਹਾਂਜੀ, ਇਹਨਾਂ ਨੇ ਹਾ ਦਾ
ਤੇ ਕੱਲੀ ਕੱਲੀ ਚੀਜ਼ ਤੁਸੀਂ ਨੋਟ ਕਰਕੇ ਦੇਖੋ ਕਿ ਸ਼ਾਹੀ ਮਕਬਰਿਆਂ ਦੀ ਥੋੜੀ ਜਿਹੀ ਇਹਨੇ ਕਹਿ ਸਕਦੇ ਵੀ ਸੰਭਾਲ ਥੋੜੀ ਜਿਹੀ ਘੱਟ ਹੈ ਹਨਾ, ਤੇ ਹੋਣੀ ਚਾਹੀਦੀ ਆ। ਸਰਕਾਰ ਜਾਂ ਜਿਵੇਂ ਇਸਲਾਮਿਕ ਜਿਹੜੇ ਬਣੇ ਹੋਏ ਨੇਗੇ ਸੰਸਥਾਵਾਂ, ਉਹਨਾਂ ਨੂੰ ਚਾਹੀਦਾ ਵੀ ਇਹਨਾਂ ਮਕਬਰਿਆਂ ਨੂੰ ਆਪਾਂ ਬਖੂਬੀ ਤਰੀਕੇ ਦੇ ਨਾਲ ਸੰਭਾਲੀਏ, ਕਿਉਂਕਿ ਬਹੁਤ ਇਹ ਪੁਰਾਣੇ। ਹਾਂਜੀ, ਆਏ ਸ਼ੇਖ ਮੁਹੰਮਦ ਸਾਹਿਬ, ਮੁਹੰਮਦ Khan, Nawab Sher Mohammad Khan ਜਿਹੜੇ ਆ, ਉਹਨਾਂ ਦਾ ਮਕਬਰਾ 1672 ਦੇ ਵਿੱਚ ਮਤਲਬ ਉਹਨਾਂ ਦਾ ਜਨਮ ਹੋਇਆ ਸੀ ਤੇ 1712 ਦੇ ਵਿੱਚ ਜਾ ਕੇ ਉਹਨਾਂ ਦੀ ਜਿਹੜੀ ਡੈਥ ਹੋਈ ਸੀ।
Nawab Sher Mohammad ਸਾਹਿਬ ਡੈਥ ਹੋਈ।
ਇਸ ਮਕਬਰੇ ਦੇ ਵਿੱਚ ਉਹਨਾਂ ਦੀ ਜਿਹੜੀ ਹੈ ਉਹ ਆਪਣਾ ਸਰੀਰ ਹੈ ਉਹ ਦਫਨਾਇਆ ਗਿਆ ਸੀ।
ਹਾਂਜੀ ਹਾਂਜੀ।
ਜਾ ਸਕਦੇ ਆਪਾਂ?
ਹਾਂਜੀ ਹਾਂਜੀ, ਬਿਲਕੁਲ ਜਾ ਸਕਦੇ ਹਾਂ।
ਹਾਂਜੀ ਹਾਂ, ਇਸ ਮਕਬਰੇ ਦੇ ਵਿੱਚ ਸ਼ੇਖ ਮੁਹੰਮਦ ਸਾਹਿਬ ਜਿਹੜੇ ਅੱਜ ਵੀ ਸਿੱਖਾਂ ਦੇ, ਹਰ ਸਿੱਖ ਦੇ ਦਿਲ ਦੇ ਉੱਤੇ ਰਾਜ ਕਰਦੇ ਆ। ਜਦੋਂ ਅਸੀਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਯਾਦ ਕਰਦੇ ਆ ਨਾ, ਜਿੱਥੇ ਆਪਾਂ ਯਾਦ ਕਰਦੇ ਆ, ਉੱਥੇ ਉਦੋਂ ਸ਼ਹੀਦੀ ਦੇ ਦੁਆ ਮਤਲਬ ਮੌਕੇ ਤੇ ਸ਼ੇਖ ਮੁਹੰਮਦ ਖਾਨ ਸਾਹਿਬ ਦਾ ਜਿਹੜਾ ਨਾਮ ਹੈ ਉਹ ਆਪਾਂ ਜ਼ਰੂਰ ਲੈਂਦੇ ਆ। ਤੇ ਹੋਰ ਵੀ ਜਿਹੜੀਆਂ ਬਹੁਤ ਸਾਰੀਆਂ ਚੀਜ਼ਾਂ ਨੇ ਇੱਥੇ ਦੇਖਣ ਯੋਗ ਨੇਗੀਆਂ, ਤੇ ਜਿਹੜੇ ਵੀਰ ਨਹੀਂ ਆ ਸਕਦੇ, ਸਾਡੀ ਵੀਡੀਓ ਰਾਹੀਂ ਤੁਸੀਂ ਦੇਖ ਸਕਦੇ ਹੋ ਇਹਨਾਂ ਚੀਜ਼ਾਂ ਨੂੰ ਸਾਰੀਆਂ ਨੂੰ ਹਨਾ। ਇਹ ਪੁਰਾਣੇ ਮਕਬਰੇ ਨੇਗੇ।
ਇੱਕ ਮਿੰਟ।
ਤੇ ਉਹਨੇ ਮਕਬਰੇ ਉਹਨਾਂ ਨੇ ਰਾਜ ਕੀਤਾ ਜੀ।
ਹਾਂਜੀ ਹਾਂ, ਹਾਂਜੀ, ਆ ਜਿਹੜੀਆਂ ਤੁਸੀਂ ਪਹਿਲਾਂ ਤੁਸੀਂ ਨਵਾਬ ਸ਼ੇਰ ਮੁਹੰਮਦ ਖਾਨ ਦਾ ਜਿਹੜਾ ਤੁਸੀਂ ਮਕਬਰਾ ਦੇਖ ਚੁੱਕੇ ਹੋ, ਯਾਨੀ ਕਿ ਕਬਰਾਂ ਦੇਖ ਚੁੱਕੇ ਹੋ। ਆ ਜਿਹੜੀਆਂ ਕਬਰਾਂ ਤੁਸੀਂ ਦੇਖਦੇ ਹੋਵੋਗੇ, ਇਹਨਾਂ ਦੇ ਉੱਤੇ ਨਾਮ ਵਗੈਰਾ ਤਾਂ ਨਹੀਂ ਕੋਈ ਲਿਖਿਆ ਹੈਗਾ, ਪਰ ਇਹ ਵੀਰ ਦੇ ਦੱਸਣ ਮੁਤਾਬਕ ਜਾਂ ਸਾਨੂੰ ਹੋਰਾਂ ਮਤਲਬ ਵੀਰਾਂ ਤੋਂ ਪਤਾ ਲੱਗਿਆ, ਇਸਲਾਮਿਕ ਵੀਰਾਂ ਤੋਂ, ਕਿ ਇਹ ਉਹਨਾਂ ਸ਼ੇਰ ਮੁਹੰਮਦ ਖਾਨ ਸਾਹਿਬ ਦੇ ਜਿਹੜੇ ਪਰਿਵਾਰ ਦੇ ਵਿੱਚੋਂ, ਰਿਸ਼ਤੇਦਾਰਾਂ ਦੇ ਵਿੱਚੋਂ, ਜਾਂ ਕਹਿ ਲਓ ਵੀ ਉਹਨਾਂ ਦੀ ਜਿਹੜੀ ਪੀੜ੍ਹੀ ਚੱਲਦੀ ਆ ਰਹੀ ਆ, ਆਈ ਸੀਗੀ, ਮਤਲਬ ਆਖਰੀ ਪੀੜ੍ਹੀ ਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਜਿਹੜੀ ਆਖਰੀ ਪੀੜ੍ਹੀ ਦਾ ਮਕਬਰਾ ਗਾ, ਉਹਦੇ ਵੀ ਤੁਹਾਨੂੰ ਦਿਖਾਵਾਂਗੇ, ਦਰਸ਼ਨ ਕਰਾਵਾਂਗੇ। ਇਹ ਉਹਨਾਂ ਦੇ ਰਿਸ਼ਤੇਦਾਰ ਜਿੰਨੇ ਵੀ ਸਾਕ ਸੰਬੰਧੀ, ਮਤਲਬ ਕਿ ਚਲੋ ਵੀ ਉਹਨਾਂ ਦੀਆਂ ਜਿਹੜੀਆਂ ਪੁਰਾਣੀਆਂ ਚੱਲਦੀ ਆ ਰਹੀ ਪੀੜ੍ਹੀ ਦਰ ਪੀੜ੍ਹੀ ਮਕਬਰੇ ਨੇ, ਕਬਰਾਂ ਨੇ, ਉਹ ਬਣੀਆਂ ਹੋਈਆਂ ਨੇਗੀਆਂ। ਤੇ ਦੇਖ ਰਹੇ ਹੋ ਤੁਸੀਂ ਜਿਹੜਾ ਪੁਰਾਣਾ ਪੱਥਰ ਸੀਗਾ, ਕਹਿ ਲਓ ਪੁਰਾਣੀਆਂ ਚੀਜ਼ਾਂ ਸੀ, ਜਿਵੇਂ ਆਹ ਜਿਹੜੀ ਇਮਾਰਤ ਬਣੀ ਹੋਈ ਹੈ, ਇਹ ਬਾਖੂਬੀ ਬਹੁਤ ਤਰੀਕੇ ਦੇ ਨਾਲ ਬਣਾਈ ਹੋਈ ਹੈ ਤੇ ਇਸ ਚੀਜ਼ਾਂ ਨੂੰ ਸੰਭਾਲਣ ਦੀ ਬਹੁਤ ਜ਼ਰੂਰਤ ਆ।
ਸੰਭਾਲਣ ਦੀ ਜ਼ਰੂਰਤ ਹੈ। ਇੱਕ ਟਾਈਮ ਇਹੋ ਜਿਹਾ ਸੀ ਜੀ, ਤਾਜ ਮਹਿਲ ਦੇਖ ਲਓ ਤੇ ਇਹਨੂੰ ਦੇਖ ਲਓ, ਸੇਮ ਉਹੀ ਲੁੱਕ ਦੇ ਵਿੱਚ ਬਣਿਆ ਹੋਇਆ ਤਾ।
ਹਾਂਜੀ ਹਾਂ।
ਉਸ ਤਰ੍ਹਾਂ ਹੀ ਇਹਦੇ ਅੰਦਰ ਕਬਰ ਹੈ, ਉੱਪਰ ਦਿਖਾਈ ਹੋਈ ਹੈ ਕਬਰ ਅਲੱਗ ਤੋਂ, ਜਿਵੇਂ ਤਾਜ ਮਹਿਲ ਦੇ ਵਿੱਚ ਹੈ।
ਅੱਛਾ ਜੀ, ਹੁਣ ਆਪਾਂ ਇਹ ਦੁਬਾਰੇ ਬਣਾਉਣੇ ਆ, ਇੱਕ ਮਿੰਟ, ਇੱਥੋਂ ਤਾਂ ਖਤਮ ਹੋ ਚੁੱਕਿਆ ਹੈਗਾ। ਆਹ ਹੈ ਉਹਨਾਂ ਦੀ ਆਖਰੀ ਪੀੜ੍ਹੀ ਦਾ ਮਕਬਰਾ, ਜਿਹੜੇ ਆਖਰੀ ਨਵਾਬ ਸ਼ੇਰ ਖਾਨ ਮੁਹੰਮਦ ਸਾਹਿਬ ਦੇ ਪਰਿਵਾਰ ਦੇ ਵਿੱਚੋਂ ਹੋਏ ਨੇ। ਇਹ
ਇਫਤਖਾਰ ਅਲੀ ਖਾਨ ਦਾ ਜੀ, ਇਫਤਖਾਰ ਅਲੀ ਖਾਨ
ਇਫਤਖਾਰ ਅਲੀ ਖਾਨ ਸਾਹਿਬ, ਉਹਨਾਂ ਦਾ ਇਹ ਮਕਬਰਾ ਗਾ ਤੇ ਕੁਝ ਕਬਰਾਂ ਦੇ ਉੱਤੇ ਕੁਝ ਨਾਂ ਵੀ ਉਕਰੇ ਹੋਏ ਨੇ, ਉਹ ਤੁਹਾਨੂੰ ਅਸੀਂ ਜ਼ੂਮ ਕਰਕੇ ਕੈਮਰੇ ਦੇ ਨਾਲ ਦਿਖਾਵਾਂਗੇ। ਇੱਧਰਲੇ ਪਾਸੇ ਆ ਜਾਓ ਵੀਰ ਜੀ। ਮੈਂ ਪਹਿਲਾਂ ਵੀ ਬੇਨਤੀ ਕਰ ਚੁੱਕਿਆ, ਜਿਨ੍ਹਾਂ ਨੂੰ ਇਸਲਾਮਿਕ ਅਰਬੀ ਜਾਂ ਫਾਰਸੀ ਪੜ੍ਹਨੀ ਆਉਂਦੀ ਹੈ, ਸਾਨੂੰ ਇਹਦਾ ਸਕਰੀਨਸ਼ਾਟ ਲੈ ਕੇ ਇਹਦੀ ਜਿਹੜੀ ਆ ਟਰਾਂਸਲੇਸ਼ਨ ਕਰਕੇ ਪੰਜਾਬੀ ਜਾਂ ਹਿੰਦੀ ਦੇ ਵਿੱਚ, ਇੰਗਲਿਸ਼ ਦੇ ਵਿੱਚ ਜ਼ਰੂਰ ਭੇਜਿਓ। ਇਹ ਨਵਾਬ ਅਹਿਮਦ ਅਲੀ ਖਾਨ ਸਾਹਿਬ ਤੇ ਅੱਗੇ ਹੋਰ ਤੁਹਾਨੂੰ ਦੱਸਦੇ ਆ, ਨਵਾਬ ਇਫਤਖਾਰ ਅਲੀ ਖਾਨ ਸਾਹਿਬ, ਉਹਨਾਂ ਦੇ ਮਕਬਰੇ ਨੇ, ਉਹਨਾਂ ਦੇ ਪਰਿਵਾਰਾਂ ਦੇ ਮਕਬਰੇ ਨੇ।
ਨਵਾਬ।
ਆਹ ਦੇਖੋ, ਆ ਲਿਖਿਆ ਹੋਇਆ ਹਰ ਇੱਕ ਮਕਬਰੇ ਦੇ ਉੱਤੇ, ਭਾਵ ਕਬਰ ਦੇ ਉੱਤੇ, 1999 ਦੇ ਵਿੱਚ ਇਹ ਕੋਈ ਪਰਿਵਾਰ ਦੇ ਵਿੱਚੋਂ ਮਤਲਬ ਕਹਿ ਲਓ ਇੱਥੋਂ ਦੁਨੀਆ ਤੋਂ ਰੁਖਸਤ ਹੋਇਆ ਸੀ। ਆ ਨਵਾਬ ਇਬਰਾਹਿਮ ਅਲੀ ਖਾਨ ਸਾਹਿਬ, ਇਹ 1908 ਦੇ ਵਿੱਚ, 1871 ਦੇ ਵਿੱਚ ਜਨਮ ਹੋਇਆ ਇਹਨਾਂ ਦਾ ਤੇ ਦੇਖ ਰਹੇ ਹੋ ਤੁਸੀਂ, ਪੜ੍ਹ ਰਹੇ ਹੋ, 1908 ਦੇ ਵਿੱਚ ਜਾ ਕੇ ਇਹਨਾਂ ਦੀ ਡੈਥ ਹੋਈ ਸੀਗੀ ਤੇ ਇਹ ਮਕਬਰੇ ਉਹਨਾਂ ਦੇ ਨੇ ਤੇ।